ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕੀਤਾ। ਬਾਕੀ ਜੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਜੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਹੈ ਜੀ। ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਇੰਟਰਸਟਿੰਗ ਹੈ ਜੀ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਆ ਇਹਨਾਂ ਦਾ ਰਿਜ਼ਲਟ ਇੰਨਾ ਸੋਹਣਾ ਆਇਆ ਵੀ ਹਜ਼ਾਰਾਂ ਲੋਕਾਂ ਦੇ ਜਿਨ੍ਹਾਂ ਦੇ ਕੈਂਸਰ ਦੇ ਨਾਲ ਕੀਮੋਥੈਰੇਪੀ ਜਦੋਂ ਹੁੰਦੀ ਹੈ ਨਾ, ਤੁਹਾਨੂੰ ਪਤਾ ਵੀ ਕੀਮੋਥੈਰੇਪੀ ਹੋਣ ਤੋਂ ਬਾਅਦ ਜਿਹੜਾ ਸਿਰ ਹੈ ਬਿਲਕੁਲ ਇੱਦਾਂ ਹਥੇਲੀ ਦੀ ਤਰ੍ਹਾਂ ਹੋ ਜਾਂਦਾ, ਵਾਲ ਬਿਲਕੁਲ ਝੜ ਜਾਂਦੇ ਨੇ। ਸੋ ਸੱਠ ਤੋਂ ਸੱਤਰ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਜਾਂ ਉਹਨਾਂ ਦੇ ਕਈ ਵਾਰ ਤਾਂ ਕਈਆਂ ਦੇ ਤਾਂ ਬਿਲਕੁਲ ਝੜ ਹੀ ਜਾਂਦੇ ਆ ਇੰਨੀ ਏਜ ਦੇ ਵਿੱਚ, ਹਨਾ, ਤੇ ਜਾਂ ਝੜਨੇ ਸ਼ੁਰੂ ਹੋ ਜਾਂਦੇ ਆ। ਸੋ ਉਹਨਾਂ ਦੇ ਸੱਠ ਤੋਂ ਸੱਤਰ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਦੇ ਵਾਲ ਚਿੱਟੇ ਹੋ ਗਏ ਜਾਂ ਝੜ ਗਏ, ਉਹਨਾਂ ਦੇ ਵਾਲ ਦੁਬਾਰਾ ਆਏ ਨੇ ਜੀ, ਔਰ ਉਹ ਵੀ ਬਿਲਕੁਲ ਕਾਲੇ। ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨ ਨਾਲ, ਤੇ ਤੁਸੀਂ ਵੀ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇ ਵੀਡੀਓ ਪੂਰੀ ਦੇਖੋਗੇ ਆਪਾਂ ਸਾਰਾ ਕੁਝ ਸ਼ੇਅਰ ਕਰਾਂਗੇ, ਕਿਵੇਂ ਤੁਸੀਂ ਇਸ ਚੀਜ਼ ਨੂੰ ਪੀਣਾ ਹੈ, ਕਿਵੇਂ ਤੁਸੀਂ ਇਸ ਚੀਜ਼ ਦਾ ਇਸਤੇਮਾਲ ਕਰਨਾ ਹੈ ਤੇ ਉਹਦੇ ਨਾਲ ਤੁਸੀਂ ਹੋਰ ਕੀ ਕਰਨਾ ਕਿ ਜਿਹੜਾ ਇਹ ਰਿਜ਼ਲਟ ਆ ਇਹਦਾ ਹੋਰ ਵੀ ਸੋਹਣਾ ਆਵੇ। ਠੀਕ ਹੈ ਜੀ। ਸੋ ਪਲੀਜ਼ ਵੀਡੀਓ ਨੂੰ ਛੱਡਿਓ ਨਾ, ਸਕਿਪ ਨਾ ਕਰਿਓ, ਪੂਰਾ ਦੇਖਿਓ, ਚੰਗੀ ਤਰ੍ਹਾਂ ਸਮਝਿਓ ਜੀ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤਾਂ ਆਪਾਂ ਜੀ ਗੱਲ ਕਰਦੇ ਹਾਂ ਜਿਹੜੀਆਂ ਆਪਾਂ ਨੂੰ ਇਹ ਵਾਲਾਂ ਦੀ ਜਿਹੜੀ ਚਿੱਟੇ ਹੁੰਦੇ ਨੇ ਜਾਂ ਝੜਦੇ ਨੇ, ਮੈਂ ਪਹਿਲਾਂ ਵੀ ਸ਼ੇਅਰ ਕੀਤਾ ਕਿਉਂਕਿ ਆਪਾਂ ਜਿਹੜੀਆਂ ਅੱਜ ਕੱਲ੍ਹ ਖੁਰਾਕ ਖਾ ਰਹੇ ਹਾਂ ਉਹ ਆਪਣੀ ਖੁਰਾਕ ਸਹੀ ਨਹੀਂ ਆ, ਤੇ ਜਿਹੜੀ ਖੁਰਾਕ ਆਪਾਂ ਖਾ ਵੀ ਰਹੇ ਹਾਂ ਉਹ ਆਪਣੇ ਹਜ਼ਮ ਨਹੀਂ ਹੋ ਰਹੀ, ਤਾਂ ਫਿਰ ਉਹਦੇ ਨਾਲ ਕੀ ਆ ਆਪਾਂ ਨੂੰ ਇਹ ਜਿਹੜੀਆਂ ਬਿਮਾਰੀਆਂ ਇਹ ਫੇਸ ਕਰਨੀਆਂ ਆਪਾਂ ਨੂੰ ਸ਼ੁਰੂ ਹੋ ਗਈਆਂ। ਛੋਟੀ ਉਮਰ ਦੇ ਵਿੱਚ ਆਪਣੇ ਵਾਲ ਚਿੱਟੇ ਹੋਣ ਲੱਗ ਜਾਂਦੇ ਆ, ਛੋਟੀ ਉਮਰ 'ਚ ਆਪਣੇ ਵਾਲ ਝੜਨ ਲੱਗ ਜਾਂਦੇ ਆ। ਠੀਕ ਹੈ ਜੀ। ਸੋ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਠੀਕ ਹੈ ਜੀ, ਇੱਕ ਤਾਂ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਸ ਤੋਂ ਇਲਾਵਾ ਤੁਸੀਂ ਹੋਰ ਕੀ ਕਰਨਾ ਹੈ ਤੇ ਤੁਸੀਂ ਕੀ ਲਾਉਣਾ ਹੈ। ਠੀਕ ਹੈ ਜੀ। ਚਲੋ ਜੀ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਤੁਸੀਂ ਤਿੰਨ ਚੀਜ਼ਾਂ ਲੈ ਲੈਣੀਆਂ। ਅਗਰ ਤਾਂ ਤੁਹਾਡੇ ਘਰ ਦੇ ਵਿੱਚ ਹੀ ਹੈਗੀਆਂ ਨੇ ਇਹ ਚੀਜ਼ਾਂ ਫਿਰ ਤਾਂ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਜਿਹੜਾ ਘਰ ਦੇ ਵਿੱਚ ਤਾਜ਼ੀ ਚੀਜ਼ ਦਾ ਆਪਾਂ ਜੂਸ ਉਸੇ ਟਾਈਮ ਕੱਢਾਂਗੇ ਨਾ, ਉਹਦਾ ਰਿਜ਼ਲਟ ਸੌ ਪਰਸੈਂਟ ਆਉਂਦਾ ਜੀ। ਪਰ ਜਿਹੜਾ ਜੂਸ ਆਪਾਂ ਮਾਰਕੀਟ ਚੋਂ ਲੈਂਦੇ ਆਗੇ ਹੈ ਨਾ, ਤਾਂ ਉਹਦੇ ਵਿੱਚ ਉਹਨੂੰ ਖਰਾਬ ਹੋਣ ਤੋਂ ਬਚਾਉਣ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਜਾਂਦੀਆਂ ਵੀ ਤਾਂ ਕਿ ਉਹ ਛੇਤੀ ਖਰਾਬ ਨਾ ਹੋਵੇ।
ਤਾਂ ਫਿਰ ਤੁਸੀਂ ਦੇਖੋ ਜਦੋਂ ਆਪਾਂ ਉਹ ਚੀਜ਼ ਪੀਂਦੇ ਹਾਂ ਤਾਂ ਫਿਰ ਉਹ ਚੀਜ਼ਾਂ ਵੀ ਨਾਲ ਹੀ ਆਪਣੇ ਅੰਦਰ ਜਾਂਦੀਆਂ। ਸੋ ਕੋਸ਼ਿਸ਼ ਕਰਿਓ ਕਿ ਵੀ ਤੁਹਾਨੂੰ ਇਹ ਚੀਜ਼ਾਂ ਤੁਸੀਂ ਤਾਜ਼ਾ ਬਣਾ ਕੇ ਪੀ ਸਕੋ, ਤੁਹਾਡੇ ਜਾਂ ਤਾਂ ਨੇੜੇ ਹੋਵੇ ਜਾਂ ਤੁਹਾਡੇ ਘਰੇ ਹੋਣ, ਠੀਕ ਹੈ। ਦੋ ਚੀਜ਼ਾਂ ਤਾਂ ਆਪਾਂ ਘਰੇ ਆਰਾਮ ਨਾਲ ਉਗਾ ਸਕਦੇ ਹਾਂ, ਤੀਸਰੀ ਚੀਜ਼ ਆਪਾਂ ਬਾਜ਼ਾਰ 'ਚੋਂ ਜਾਂ ਸਬਜ਼ੀ ਮੰਡੀ 'ਚੋਂ ਵੀ ਲਿਆ ਸਕਦੇ ਹਾਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਉਹ ਕੀ ਚੀਜ਼ ਆ। ਸਭ ਤੋਂ ਪਹਿਲਾਂ ਤਾਂ ਜਿਹੜੀ ਸਭ ਤੋਂ ਪਹਿਲੀ ਚੀਜ਼ ਆ ਉਹ ਤਾਂ ਹੈਗਾ ਐਲੋਵੇਰਾ, ਠੀਕ ਹੈ। ਐਲੋਵੇਰਾ ਤੁਸੀਂ ਉਹ ਦੇਸੀ ਲੈਣਾ ਜੀ, ਹਾਈਬ੍ਰਿਡ ਨਹੀਂ ਲੈਣਾ। ਦੇਸੀ ਐਲੋਵੇਰਾ ਤੁਸੀਂ ਜੇ ਹੈਗਾ ਘਰੇ ਠੀਕ ਆ, ਨਹੀਂ ਤੁਸੀਂ ਘਰੇ ਉਗਾ ਲਓ। ਦੇਸੀ ਐਲੋਵੇਰਾ ਦੇ ਜਿਹੜੇ ਪੱਤੇ ਹੁੰਦੇ ਥੋੜ੍ਹੇ ਛੋਟੇ ਹੁੰਦੇ ਆ, ਥੋੜ੍ਹੇ ਹੈ ਨਾ, ਉਹ ਲੰਬਾਈ ਵੀ ਉਹਨਾਂ ਦੀ ਘੱਟ ਹੁੰਦੀ, ਚੌੜਾਈ ਵੀ ਘੱਟ ਹੁੰਦੀ ਆ। ਅੱਛਾ, ਇੱਕ ਤਾਂ ਉਹ ਚਾਹੀਦਾ। ਦੂਸਰਾ ਤੁਹਾਨੂੰ ਜਿਹੜਾ ਚਾਹੀਦਾ ਔਲਾ। ਔਲੇ ਦਾ ਕਈਆਂ ਦੇ ਘਰੇ ਦਰਖਤ ਲੱਗੇ ਵੀ ਹੁੰਦੇ ਆ ਜੀ, ਜੇ ਤੁਹਾਡੇ ਨਹੀਂ ਵੀ ਹੈਗੇ ਆਸ ਕਈ ਵੀ ਨੇੜੇ ਤੇੜੇ ਕਿਤੇ ਦਰਖਤ ਹੋਵੇ ਉੱਥੋਂ ਤੁਸੀਂ ਤੋੜ ਸਕਦੇ ਹੋ। ਅਗਰ ਉੱਥੋਂ ਵੀ ਨਹੀਂ ਹੈ ਤਾਂ ਸਬਜ਼ੀ ਮੰਡੀ ਦੇ ਵਿੱਚੋਂ ਹੁਣ ਸਰਦੀਆਂ ਸ਼ੁਰੂ ਹੋ ਜਾਣੀਆਂ ਤਾਂ ਹੁਣ ਔਲੇ ਆਉਣ ਲੱਗ ਜਾਣੇ ਆ ਜੀ, ਤਾਂ ਤੁਸੀਂ ਸਬਜ਼ੀ ਮੰਡੀ ਚੋਂ ਵੀ ਲਿਆ ਸਕਦੇ ਹੋ, ਠੀਕ ਹੈ। ਦੂਸਰੀ ਚੀਜ਼ ਇਹ ਹੋ ਗਈ। ਤੀਸਰੀ ਜਿਹੜੀ ਚੀਜ਼ ਤੁਸੀਂ ਲੈਣੀ ਆ ਗਲੋ। ਗਲੋ ਸ਼ਾਇਦ ਤੁਹਾਡੇ ਚੋਂ ਕਈਆਂ ਨੇ ਸੁਣਿਆ ਵੀ ਹੋਵੇ। ਗਲੋ ਇੱਕ ਤਰ੍ਹਾਂ ਦੀ ਵੇਲ ਹੈ, ਮੈਂ ਉਹਦਾ ਸਕਰੀਨਸ਼ਾਟ ਇੱਥੇ ਲਾ ਦੂੰਗੀ, ਤੁਹਾਨੂੰ ਦੇਖ ਲਿਓ। ਇੱਕ ਤਰ੍ਹਾਂ ਦੀ ਵੇਲ ਹੈ ਜਿਹੜੀ ਆਮ ਹੀ ਆਪਾਂ ਨੂੰ ਮਿਲ ਜਾਂਦੀ ਆ ਦਰਖਤਾਂ ਤੇ ਚੜ੍ਹੀ ਹੋਈ, ਠੀਕ ਹੈ ਜੀ। ਉਹ ਬਹੁਤ ਹੀ ਗੁਣਾਕਾਰੀ, ਬਹੁਤ ਹੀ ਫਾਇਦੇਮੰਦ ਹੈ ਉਹ ਜਿਹੜੀ ਵੇਲ ਆ, ਬਹੁਤ ਜ਼ਿਆਦਾ ਗੁਣ ਨੇ ਉਹ ਵੇਲ ਦੇ ਵਿੱਚ। ਸੋ ਤੁਸੀਂ ਇਹ ਤਿੰਨੇ ਚੀਜ਼ਾਂ ਲੈ ਲੈਣੀਆਂ। ਜਿਹੜੀ ਗਲੋ ਲੈਣੀ ਹੈ ਜੀ, ਗਲੋ ਦੀ ਨਾ ਜਿਹੜੀ ਵੇਲ ਹੁੰਦੀ ਉਹਦੀ ਡੰਡੀਆਂ ਜਿਹੀਆਂ ਹੁੰਦੀਆਂ, ਉਹ ਡੰਡੀਆਂ ਵੀ ਵਿੱਚ ਹੀ ਲੈਣੀਆਂ ਕਿਉਂਕਿ ਉਹਨਾਂ 'ਚ ਹੀ ਅਸਰ ਹੁੰਦੇ ਆ। ਤੁਸੀਂ ਪੱਤੇ ਵੀ ਚਾਹੋ ਪਾ ਸਕਦੇ ਹੋ ਨਾਲ, ਪਰ ਡੰਡੀਆਂ ਨਹੀਂ ਸਿੱਟਣੀਆਂ, ਡੰਡੀਆਂ ਜ਼ਰੂਰ ਪਾਉਣੀਆਂ। ਜੂਸ ਬਣਾ ਲੈਣਾ ਜੀ ਤੁਸੀਂ ਤਿੰਨਾਂ ਦਾ, ਤਿੰਨੋਂ ਇੱਕੋ ਬਰਾਬਰ ਮਾਤਰਾ 'ਚ ਤੁਸੀਂ ਲੈ ਲਿਓ। ਅਗਰ ਤੁਸੀਂ ਮੰਨ ਲਓ ਵੀ ਔਲੇ ਤੁਸੀਂ ਕੱਟ ਲੈਣੇ ਆ, ਬੀ ਅੱਡ ਕਰ ਲੈਣੇ ਆ ਔਲੇ ਦੇ। ਮੰਨ ਲਓ ਤੁਸੀਂ ਔਲੇ ਇੰਨੇ ਕੁ ਲੈ ਲਏ, ਇੰਨਾ ਕੀ ਐਲੋਵੇਰਾ ਲੈ ਲਿਓ। ਐਲੋਵੇਰਾ ਦੀ ਤੁਸੀਂ ਜੈਲ ਛਿਲਕਾ ਵੀ ਤੁਸੀਂ ਚਾਹੋ ਤਾਂ ਲੈ ਸਕਦੇ ਹੋ, ਪਰ ਉਹਦੇ ਕੰਡੇ ਉਤਾਰ ਦਿਓ, ਠੀਕ ਹੈ ਜੀ। ਉਸ ਦੇ ਨਾਲ ਤੁਸੀਂ ਇੰਨੀ ਕੀ ਗਲੋ ਲੈਣੀ ਹੈ। ਤਿੰਨਾਂ ਚੀਜ਼ਾਂ ਦਾ ਤੁਸੀਂ ਜੂਸ ਬਣਾ ਲੈਣਾ। ਜੂਸ ਮਿਕਸਰ ਦੇ ਵਿੱਚ ਹੀ ਬਣੂਗਾ ਜੀ ਇਹਨਾਂ ਦਾ, ਕਿਉਂਕਿ ਗਲੋ ਜਿਹੜੀ ਹੁੰਦੀ ਹੈ ਥੋੜ੍ਹੀ ਸਖਤ ਹੁੰਦੀ ਹੈ। ਸੋ ਜਦੋਂ ਜੂਸ ਬਣ ਗਿਆ ਜੀ, ਸਵੇਰੇ ਖਾਲੀ ਪੇਟ ਗਰਮ ਪਾਣੀ ਤੁਸੀਂ ਲੈਣਾ, ਗਰਮ ਪਾਣੀ ਦੇ ਵਿੱਚ ਮਿਲਾ ਕੇ ਤੁਸੀਂ ਇਹ ਜੂਸ ਲੈਣਾ ਰੋਜ਼ ਖਾਲੀ ਪੇਟ, ਠੀਕ ਹੈ ਜੀ। ਇੱਕ ਤਾਂ ਹੋ ਗਿਆ ਇਹ ਵੀਡੀਓ, ਹੁਣ ਛੱਡ ਨਾ ਦਿਓ, ਹੁਣ ਹੋਰ ਵੀ ਦੋ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਵੀ ਹੋਰ ਤੁਸੀਂ ਕੀ ਲੈਣਾ, ਠੀਕ ਹੈ ਜੀ। ਇੱਕ ਤਾਂ ਤੁਸੀਂ ਇਹ ਚੀਜ਼ ਲੈਣੀ ਆ, ਤੁਸੀਂ ਇਹ ਪੀਣੀ ਆ ਰੋਜ਼, ਠੀਕ ਹੈ। ਇਹਦੇ ਨਾਲ ਤੁਹਾਡੇ ਅੰਦਰ ਜਿਹੜੀਆਂ ਤੁਹਾਡੀਆਂ ਘਾਟਾਂ ਨੇ ਉਹ ਪੂਰੀਆਂ ਹੋਣਗੀਆਂ, ਤੁਹਾਡਾ ਹਾਜ਼ਮਾ ਠੀਕ ਹੋ ਜਾਊਗਾ, ਤੁਹਾਡੇ ਜਿਹੜੇ ਵਿਟਾਮਿਨ ਮਿਨਰਲਸ ਘਾਟ ਆ ਉਹ ਪੂਰੀਆਂ ਹੋ ਕੇ ਤੁਹਾਡੇ ਵਾਲ ਜਿਹੜੇ ਨਵੇਂ ਆਉਣੇ ਸ਼ੁਰੂ ਹੋਣਗੇ, ਵਾਲ ਕਾਲੇ ਵੀ ਹੋਣਗੇ। ਅੱਛਾ, ਇਹਨਾਂ ਤਿੰਨਾਂ ਜੂਸਾਂ ਤੋਂ ਬਿਨਾਂ ਦੋ ਜੂਸ ਹੋਰ ਨੇ, ਜੇ ਤੁਸੀਂ ਉਹ ਵੀ ਲੈ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਉਂਦੇ ਨੇ, ਫਿਰ ਫਿਰ ਉਸ ਤੋਂ ਵੀ ਜ਼ਿਆਦਾ ਸੋਹਣੇ ਰਿਜ਼ਲਟ ਆਉਂਦੇ ਨੇ। ਇੱਕ ਤਾਂ ਹੈਗਾ ਜੀ ਤੁਲਸੀ ਦਾ ਜੂਸ। ਤੁਲਸੀ ਦਾ ਜੂਸ ਤੁਹਾਨੂੰ ਮਾਰਕੀਟ 'ਚੋਂ ਮਿਲ ਜੂਗਾ, ਪਤੰਜਲੀ ਦਾ ਤੁਸੀਂ ਲੈ ਸਕਦੇ ਹੋ।
ਗਲੋ ਦਾ ਜੂਸ ਵੀ ਤੁਹਾਨੂੰ ਮਾਰਕੀਟ 'ਚੋਂ ਮਿਲ ਸਕਦਾ। ਅਗਰ ਤੁਹਾਨੂੰ ਗਲੋ ਆਸੇ-ਪਾਸੇ ਨਹੀਂ ਮਿਲਦੀ ਤਾਂ ਤੁਸੀਂ ਗਲੋ ਦਾ ਜੂਸ ਜਿਹੜਾ ਪਤੰਜਲੀ ਦੀ ਦੁਕਾਨ ਤੇ ਚਲੇ ਜਾਇਓ, ਉੱਥੇ ਜਾ ਕੇ ਉਹਨਾਂ ਨੂੰ ਕਹਿ ਦਿਓ ਕਿ ਸਾਨੂੰ ਗਲੋਆ, ਉੱਥੇ ਗਲੋਆ ਕਹਿੰਦੇ ਨੇ, ਗਲੋ ਗਲੋਆ ਦਾ ਜੂਸ, ਠੀਕ ਹੈ, ਆਪਾਂ ਪੰਜਾਬੀ 'ਚ ਗਲੋ ਕਹਿ ਦਿੰਦੇ ਇਹਨੂੰ। ਤੇ ਇਹਦਾ ਤੁਹਾਨੂੰ ਜੂਸ ਉੱਥੋਂ ਮਿਲ ਜਾਏਗਾ। ਤੁਸੀਂ ਤੁਲਸੀ ਦਾ ਜੂਸ ਵੀ ਲੈ ਸਕਦੇ ਹੋ ਉੱਥੇ। ਨਾਲ ਹੀ ਇੱਕ ਹੋਰ ਨਿੰਮ ਦਾ ਜੂਸ। ਨਿੰਮ ਦਾ ਜੂਸ ਤਾਂ ਜੀ ਬਹੁਤ ਹੀ ਗੁਣਾਕਾਰੀ ਆ, ਥੋੜ੍ਹਾ ਕੌੜਾ ਜ਼ਰੂਰ ਹੁੰਦਾ। ਜਿਹੜੀਆਂ ਮੇਰੀਆਂ ਭੈਣਾਂ ਸਾਫੀ ਪੀਂਦੀਆਂ ਰਹੀਆਂ, ਸਾਫੀ ਬਹੁਤ ਕੌੜੀ ਦਵਾਈ ਹੁੰਦੀ ਆ, ਤਾਂ ਫਿਰ ਉਹਨਾਂ ਲਈ ਨਿੰਮ ਦਾ ਜੂਸ ਪੀਣਾ ਵੀ ਕੋਈ ਕੌ ਔਖਾ ਨਹੀਂ ਹੈ, ਸੋ ਉਹ ਪੀ ਸਕਦੇ ਨੇ ਆਰਾਮ ਨਾਲ। ਇਹ ਪੰਜ ਜੂਸ ਨੇ ਜੀ, ਇੱਕ ਐਲੋਵੇਰਾ ਦਾ, ਇੱਕ ਔਲੇ ਦਾ, ਇੱਕ ਗਲੋ ਦਾ, ਇੱਕ ਤੁਲਸੀ ਦਾ ਤੇ ਇੱਕ ਨਿੰਮ ਦਾ। ਅਗਰ ਤੁਸੀਂ ਪੰਜੇ ਜੂਸ ਰੋਜ਼ ਪੀ ਲੈਂਦੇ ਹੋ ਤਾਂ ਤੁਸੀਂ ਦੇਖੋਗੇ ਤੁਹਾਡੀ ਸਕਿਨ ਵੀ ਚਮਕ ਉੱਠੂਗੀ, ਤੁਹਾਡੇ ਫੋੜੇ ਫਿੰਸੀ ਪਿੰਪਲ ਸਾਰਾ ਕੁਛ ਹਟ ਜਾਣਗੇ, ਤੁਹਾਡੇ ਜਿਹੜੀ ਫਾਈਨ ਲਾਈਨਸ ਖਤਮ ਹੋ ਜਾਣਗੀਆਂ, ਤੁਹਾਡੀ ਏਜਿੰਗ ਜਿਹੜੀ ਸਕਿਨ ਆ ਹਨਾ ਉਹ ਵੀ ਗਲੋ ਕਰਨ ਲੱਗ ਜਾਊਗੀ, ਤੁਹਾਡੇ ਵਾਲ ਨਵੇਂ ਆਉਣੇ ਸ਼ੁਰੂ ਹੋ ਜਾਣਗੇ ਤੇ ਵਾਲ ਆਉਣਗੇ ਵੀ ਕਾਲੇ ਤੇ ਵਾਲਾਂ 'ਚ ਵੀ ਬਹੁਤ ਸੋਹਣੀ ਚਮਕ ਆਉਣੀ ਸ਼ੁਰੂ ਹੋ ਜਾਊਗੀ। ਠੀਕ ਹੈ ਜੀ। ਅਗਰ ਤੁਸੀਂ ਇਹ ਪੰਜੇ ਜੂਸ ਮਿਲਾ ਕੇ ਲੈ ਲੈਂਦੇ ਹੋ, ਇਹ ਪੰਜ ਮਤਲਬ ਇੱਕ ਤਰ੍ਹਾਂ ਦਾ ਅੰਮ੍ਰਿਤ ਨੇ ਸਾਡੇ ਸਰੀਰ ਵਾਸਤੇ। ਠੀਕ ਹੈ ਜੀ। ਅੱਛਾ, ਤੁਸੀਂ ਇੱਕ ਚੀਜ਼ ਹੋਰ ਕਰਨੀ ਹੈ ਵੀ ਇਹ ਤਾਂ ਤੁਸੀਂ ਹੋ ਗਿਆ ਪੀਣ ਵਾਲੀ ਚੀਜ਼, ਇਸ ਦੇ ਇਲਾਵਾ ਤੁਸੀਂ ਹੋਰ ਕੀ ਕਰਨਾ ਹੈ? ਤੁਸੀਂ ਸਵੇਰੇ ਉੱਠਦੇ ਹੋ ਖਾਲੀ ਪੇਟ, ਮਤਲਬ ਤੁਸੀਂ ਤਾਜ਼ੀ ਹਵਾ ਦੇ ਵਿੱਚ ਚੌਂਕੜੀ ਮਾਰ ਕੇ ਬਹਿ ਜਾਓ ਤੇ ਤੁਸੀਂ ਇੱਕ ਤਾਂ ਯੋਗਾ ਕਰੋ, ਅਲੋਮ ਵਿਲੋਮ। ਅਲੋਮ ਵਿਲੋਮ ਤੁਹਾਨੂੰ ਪਤਾ ਹੀ ਹੈ ਵੀ ਜੀ, ਇੱਦਾਂ ਅੰਗੂਠੇ ਨਾਲ ਇੱਕ ਸਾਈਡ ਤੋਂ ਇੱਦਾਂ ਨੱਕ ਬੰਦ ਕਰਨਾ ਤੇ ਦੂਜੀ ਸਾਈਡ ਤੋਂ ਆਪਾਂ ਸਾਹ ਲੈਣਾ ਅੰਦਰ, ਫਿਰ ਆਪਾਂ ਆਹ ਵਾਲੀ ਉਂਗਲ ਦੇ ਨਾਲ ਇੱਧਰਲਾ ਨੱਕ ਬੰਦ ਕਰ ਲੈਣਾ, ਇੱਧਰਲੀ ਨੱਕ ਰਾਹੀਂ ਆਪਾਂ ਸਾਹ ਬਾਹਰ ਕੱਢਣਾ, ਫਿਰ ਦੁਬਾਰਾ ਇੱਧਰਲੇ ਨੱਕ ਰਾਹੀਂ ਫਿਰ ਸਾਹ ਲੈਣਾ, ਫਿਰ ਫਿਰ ਇਹਨੂੰ ਬੰਦ ਕਰ ਲੈਣਾ, ਫਿਰ ਇੱਧਰਲੇ ਨੱਕ ਰਾਹੀਂ ਫਿਰ ਸਾਹ ਕੱਢਣਾ ਤੇ ਦੁਬਾਰਾ ਫਿਰ ਇੱਧਰਲੇ ਰਾਹੀਂ ਫਿਰ ਲੈਣਾ। ਇਸੇ ਤਰ੍ਹਾਂ ਤੁਸੀਂ ਦਸ ਮਿੰਟ ਕਰੋ ਡੇਲੀ, ਇਹ ਕਰੋ ਤੇ ਉਸ ਦੇ ਨਾਲ ਹੀ ਤੁਸੀਂ ਕਪਾਲ ਭਾਤੀ ਕਰੋ। ਕਪਾਲ ਭਾਤੀ ਇਸ ਟਾਈਮ ਮੈਨੂੰ ਦੱਸਣ ਥੋੜ੍ਹੀ ਪ੍ਰੋਬਲਮ ਆਊਗੀ, ਸੋ ਤਾਂ ਕਰਕੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਤੁਸੀਂ ਜਾ ਕੇ YouTube 'ਤੇ ਕਪਾਲ ਭਾਤੀ ਜਿਹੜਾ ਯੋਗਾ ਉਹਦੀ ਸਰਚ ਕਰ ਲਿਓ, ਸ਼ਾਰਟਸ ਬਣਾਏ ਹੁੰਦੇ ਆ ਲੋਕਾਂ ਨੇ, ਤੁਹਾਨੂੰ ਪਤਾ ਚੱਲ ਜੂ ਵੀ ਕਪਾਲ ਭਾਤੀ ਜਿਹੜਾ ਕਿਵੇਂ ਕਰਨਾ ਗਾ। ਠੀਕ ਹੈ ਜੀ। ਅਗਰ ਇਹ ਦੋ ਯੋਗੇ ਤੁਸੀਂ ਡੇਲੀ ਕਰ ਲੈਂਦੇ ਹੋ, ਜਿਹੜੇ ਜੂਸ ਆ ਪੰਜ ਜੂਸ ਪੀਣੇ ਆ, ਦੋ ਇਹ ਯੋਗੇ ਕਰਨੇ ਆ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਹੋਰ ਤੁਸੀਂ ਕੀ ਕਰਨਾ, ਤੁਸੀਂ ਵਾਲ ਤਾਂ ਆਪਣੇ ਰੋਜ਼ ਧੋਨੇ, ਕੋਈ ਰੋਜ਼ ਧੋਂਦਾ ਹੈ, ਕੋਈ ਹਫ਼ਤੇ ਬਾਅਦ ਧੋਂਦਾ ਹੈ, ਕੋਈ ਹਫ਼ਤੇ ਦੋ ਵਾਰੀ ਧੋਂਦਾ। ਤੁਸੀਂ ਕੋਸ਼ਿਸ਼ ਕਰੋ ਵੀ ਤੁਸੀਂ ਘਰ ਦੇ ਬਣੇ ਹੋਏ ਸ਼ੈਂਪੂ ਦੇ ਨਾਲ ਹੀ ਵਾਲ ਧੋਵੋ, ਕਿਉਂਕਿ ਜਿਹੜੇ ਬਾਹਰ ਦੇ ਕੈਮੀਕਲ ਵਾਲ ਹੁੰਦੇ, ਕੈਮੀਕਲ ਸੋਰੀ ਸ਼ੈਂਪੂ ਹੁੰਦੇ ਨੇ ਜੀ, ਉਹਨਾਂ ਦੇ ਨਾਲ ਫਿਰ ਸਾਡੇ ਵਾਲ ਜਿਹੜੇ ਆ ਉਹ ਕਾਫੀ ਨੁਕਸਾਨੇ ਜਾਂਦੇ ਨੇ, ਕਿਉਂਕਿ ਕੋਈ ਕੈਮੀਕਲ ਸਾਨੂੰ ਸ਼ੂਟ ਕਰਦਾ ਕਿ ਨਹੀਂ ਕਰਦਾ, ਤੇ ਉਹਨਾਂ ਵਿੱਚ ਕੈਮੀਕਲ ਹੁੰਦੇ ਹੀ ਹੁੰਦੇ ਨੇ, ਕਿਉਂਕਿ ਤਾਂ ਹੀ ਤਾਂ ਫਿਰ ਆਪਣੇ ਵਾਲਾਂ ਨੂੰ ਚਮਕ ਆਉਂਦੀ ਹੈ। ਠੀਕ ਹੈ, ਆਪਾਂ ਨੂੰ ਲੱਗਦਾ ਵੀ ਆਪਣੇ ਵਾਲ ਬਹੁਤ ਸ਼ਾਈਨ ਕਰ ਰਹੇ ਆ, ਸਿਲਕੀ ਹੋ ਗਏ ਆ, ਹਨਾ। ਸੋ ਕੋਸ਼ਿਸ਼ ਕਰੋ ਘਰੇ ਤਿਆਰ ਕਰੋ ਔਲੇ ਦਾ ਜਿਹੜਾ ਸ਼ੈਂਪੂ ਆ। ਅਗਰ ਉਹ ਵੀ ਤੁਸੀਂ ਚਾਹੁੰਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਦੱਸ ਦਿਓ, ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦਾਂਗੇ।
ਉਸ ਤੋਂ ਇਲਾਵਾ ਤੁਸੀਂ ਘਰ ਦਾ ਬਣਿਆ ਹੋਇਆ ਔਲੇ ਦਾ ਤੇਲ ਉਹ ਇਸਤੇਮਾਲ ਕਰੋ। ਉਹ ਵੀ ਅਗਰ ਤੁਸੀਂ ਚਾਹੋ ਤਾਂ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਦਿਓ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਾਂਗੇ। ਤੇ ਉਸ ਤੋਂ ਇਲਾਵਾ ਤੁਸੀਂ ਕੀ ਕਰਨਾ ਹੈ, ਅਗਰ ਜੇ ਤੁਸੀਂ ਔਲੇ ਦਾ ਤੇਲ ਵੀ ਨਹੀਂ ਲਾਉਣਾ, ਤੁਸੀਂ ਨਾਰੀਅਲ ਦਾ ਤੇਲ ਲਓ। ਨਾਰੀਅਲ ਦੇ ਤੇਲ ਨੂੰ ਤੁਸੀਂ ਗੈਸ ਤੇ ਰੱਖ ਲਓ, ਗੈਸ ਨੂੰ ਕਰ ਲਓ ਹੌਲੀ। ਕੜੀ ਪੱਤਾ ਲੈ ਲਓ ਜੀ। ਕੜੀ ਦੇ ਜਿਹੜੇ ਪੱਤੇ ਹੁੰਦੇ ਆ ਉਹਨੂੰ ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਸਾਫ਼ ਕਰ ਲਓ, ਪਾਣੀ ਸੁਕਾ ਲਓ ਉਹਨਾਂ ਤੋਂ ਚੰਗੀ ਤਰ੍ਹਾਂ। ਉਦੋਂ ਬਾਅਦ ਉਹਨਾਂ ਨੂੰ ਤੇਲ ਦੇ ਵਿੱਚ ਸੁੱਟ ਦਿਓ। ਜਦੋਂ ਤੁਸੀਂ ਤੇਲ ਰੱਖਣਾ ਜੀ ਮੀਡੀਅਮ ਤੇ, ਨਾ ਜ਼ਿਆਦਾ ਹੌਲੀ ਨਾ ਜ਼ਿਆਦਾ ਤੇਜ਼, ਤੇ ਤੁਸੀਂ ਦੇਖੋਗੇ ਵੀ ਜਦੋਂ ਤੇਲ ਗਰਮ ਹੋ ਗਿਆ ਨਾ, ਜਿਹੜੇ ਪੱਤੇ ਨੇ ਉਹ ਆਪਣੇ ਆਪ ਤੇਲ ਦੇ ਵਿੱਚ ਹੀ ਸੜ ਕੇ ਬਿਲਕੁਲ ਐ ਜਲ ਜਾਣਗੇ, ਵਿੱਚ ਹੀ ਮਿਕਸ ਹੋ ਜਾਣਗੇ। ਫਿਰ ਉਹਨੂੰ ਤੁਸੀਂ ਠੰਡਾ ਕਰਕੇ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਲਿਓ ਤੇ ਉਹਨੂੰ ਜਦੋਂ ਵੀ ਤੇਲ ਤੁਸੀਂ ਵਾਲਾਂ ਦੇ ਵਿੱਚ ਲਾਉਣਾ, ਹਫ਼ਤੇ 'ਚ ਅਗਰ ਤੁਸੀਂ ਦੋ ਵਾਰ ਲਾਉਂਦੇ ਹੋ ਤਾਂ ਦੋਨੋਂ ਵਾਰ ਉਹੀ ਤੇਲ ਲਾਓ, ਤਾਂ ਉਹਦੇ ਨਾਲ ਵੀ ਜਿਹੜੇ ਤੁਹਾਡੇ ਵਾਲਾਂ ਤੇ ਬਹੁਤ ਸੋਹਣਾ ਫਰਕ ਪੈਂਦਾ, ਵਾਲ ਝੜਨੇ ਹਟਦੇ ਆ, ਚਿੱਟੇ ਆਉਂਦੇ ਆ, ਆ ਸੌਰੀ ਕਾਲੇ ਹੋ ਜਾਂਦੇ ਆ, ਸੌਰੀ ਹੈ ਨਾ, <laughs> ਚਿੱਟੇ ਹੋ ਜਾਂਦੇ ਆ। ਸੋ ਇਹ ਚੀਜ਼ਾਂ ਅਗਰ ਤੁਸੀਂ ਇਸਤੇਮਾਲ ਕਰ ਲੈਂਦੇ ਹੋ, ਇਹਨਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਸੋਹਣਾ ਆਉਂਦਾ। ਸੋ ਇੱਦਾਂ ਹੀ ਫੋਲੋ ਕਰਿਓ, ਇੱਦਾਂ ਹੀ ਸਾਰਾ ਤੁਸੀਂ ਚੀਜ਼ ਅਜ਼ਮਾਇਓ। ਤੇ ਜੇ ਤੁਸੀਂ ਮਤਲਬ ਕਿ ਇੱਕ ਚੀਜ਼ ਹੋਰ ਧਿਆਨ ਰੱਖਿਓ ਵੀ ਆਪਾਂ ਕੀ ਕਰਦੇ ਆ, ਅੱਛਾ ਅੱਜ ਚੀਜ਼ ਇਸਤੇਮਾਲ ਕਰੀ ਤਾਂ ਕੱਲ੍ਹ ਨੂੰ ਹੀ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲ ਜੇ, ਨਹੀਂ ਇੱਦਾਂ ਨਹੀਂ ਹੁੰਦਾ ਜੀ, ਕਿਉਂਕਿ ਸਾਡੇ ਸਰੀਰ ਵਿੱਚ ਜਿਹੜੀਆਂ ਘਾਟਾਂ ਨੇ ਉਹਨਾਂ ਨੂੰ ਪੂਰਾ ਹੋਣ ਲਈ ਟਾਈਮ ਲੱਗੂਗਾ। ਲੇਕਿਨ ਹਾਂ, ਜਦੋਂ ਤੁਹਾਨੂੰ ਰਿਜ਼ਲਟ ਦਿਖਣ ਲੱਗ ਗਿਆ ਫਿਰ ਤੁਸੀਂ ਬਹੁਤ ਖੁਸ਼ ਹੋਵੋਗੇ, ਫਿਰ ਤੁਸੀਂ ਹੋਰਾਂ ਨੂੰ ਵੀ ਐਡਵਾਈਸ ਕਰੋਗੇ, ਇਹ ਮੈਂ ਪੱਕਾ ਗਰੰਟੀ ਦਿੰਦੀ ਹਾਂ ਤੁਹਾਨੂੰ। ਤੁਸੀਂ ਵੀ ਇਹ ਚੀਜ਼ਾਂ ਅਜਮਾਇਓ, ਇਹਨਾਂ ਨੂੰ ਪੀ ਕੇ ਦੇਖਿਓ, ਇਸੇ ਤਰੀਕੇ ਨਾਲ ਸਾਰਾ ਕੁਝ ਕਰਕੇ ਦੇਖਿਓ। ਨਾ ਸਿਰਫ ਇਹ ਚੀਜ਼ਾਂ ਕਰਨ ਦੇ ਨਾਲ ਤੁਹਾਡੀਆਂ ਇਹ ਬਿਮਾਰੀਆਂ ਠੀਕ ਹੋਣੀਆਂ, ਬਲਕਿ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਆਪਣੇ ਸਰੀਰ ਦੀਆਂ ਬਿਮਾਰੀਆਂ ਹੁੰਦੀਆਂ ਉਹ ਠੀਕ ਹੋ ਜਾਣਗੀਆਂ ਤੇ ਤੁਸੀਂ ਆਪ ਹੀ ਸੋਚੋਗੇ ਵੀ ਹਾਂ, ਇਹ ਇੱਕ ਤਰ੍ਹਾਂ ਦਾ ਅੰਮ੍ਰਿਤ ਹੈ। ਠੀਕ ਹੈ ਜੀ। ਸੋ ਪਲੀਜ਼ ਆਪ ਪੇਸ਼ੈਂਸ ਰੱਖਿਓ, ਸਬਰ ਰੱਖਿਓ, ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ, ਤੇ ਪਰ ਰਿਜ਼ਲਟ ਤੁਹਾਨੂੰ ਇਹਨਾਂ ਦਾ ਜ਼ਰੂਰ ਮਿਲੂਗਾ। ਬਹੁਤ ਸੋਹਣਾ ਰਿਜ਼ਲਟ ਆਉਂਦਾ ਹੈ। ਲੋਕਾਂ ਦੇ ਸੱਠ ਤੋਂ ਸੱਤਰ ਸਾਲ ਦੀ ਉਮਰ ਦੇ ਵਿੱਚ ਵਾਲ ਆਏ ਨੇ ਦੁਬਾਰਾ, ਉਹ ਵੀ ਬਿਲਕੁਲ ਕਾਲੇ, ਇਹਨਾਂ ਚੀਜ਼ਾਂ ਨੂੰ ਖਾਣ ਪੀਣ ਨਾਲ। ਤੇ ਆਹ ਸਾਰਾ ਜਿਹੜਾ ਸ਼ਡਿਊਲ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਇਵੇਂ ਜ਼ਿਕਰ ਉਹਨਾਂ ਨੇ ਕੀਤਾ ਸਾਰਾ ਕੁਝ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤੇ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਦਾਂ ਦੀ ਹੋਰ ਵਧੀਆ ਵਧੀਆ ਸੋਹਣੀਆਂ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।